ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਵਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਨਾਨਕ ਨਿਰਗੁਣ ਗੁਣ ਕਰੈ ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਮਨੁੱਖ ਕਦੇ ਉਮਰ ਨਾਲ ਨਹੀਂ ਰੱਜਦਾ, ਧਨ ਨਾਲ ਨਹੀਂ ਰੱਜਦਾ। ਉਸ ਦੀਆਂ ਮੰਗਾਂ ਹਮੇਸ਼ਾ ਵੱਧਦੀਆਂ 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 ਜਾਂਦੀਆਂ। ਗੁਰੂ ਸਾਹਿਬ ਕਹਿ ਰਹੇ ਆ, ਭਾਵੇਂ ਮਨੁੱਖ ਦੀ ਉਮਰ ਜਿਹੜੀ ਹੈ ਨਾ, ਉਹ ਚਾਰ ਯੁੱਗਾਂ ਜਿੰਨੀ ਹੋ ਜਾਵੇ। ਚਾਰ ਯੁੱਗ ਕਿਹੜੇ ਆ? ਸਤਯੁਗ, ਦੁਆਪਰ, ਤ੍ਰੇਤਾ ਤੇ ਕਲਯੁਗ। ਇਹ ਯੁੱਗਾਂ ਦਾ ਹਿਸਾਬ ਵੇਦਾਂ ਸ਼ਾਸਤਰਾਂ ਅਨੁਸਾਰ, ਤੇ ਉਹਨਾਂ ਯੁੱਗਾਂ ਦੀਆਂ ਉਮਰਾਂ ਵੀ ਬੜੀਆਂ। ਤੇ ਮਨੁੱਖ ਨੂੰ ਇਹ ਸਾਰੇ ਯੁੱਗਾਂ ਜਿੰਨੀ ਉਮਰ ਦੇ ਦਿਓ ਨਾ, ਨਿਰੀ ਇੰਨੀ ਨਹੀਂ, ਹੋਰ ਦਸੂਣੀ ਹੋਏ, ਤੇ ਇਹਨਾਂ ਚਾਰ ਯੁੱਗਾਂ ਨਾਲੋਂ ਵੀ 10 ਗੁਣਾ ਹੋਰ ਜ਼ਿਆਦਾ ਉਸ ਮਨੁੱਖ ਦੀ ਉਮਰ ਹੋ ਜਾਵੇ, ਫਿਰ ਵੀ ਉਹ ਰੱਜਦਾ ਨਹੀਂ।
ਕਿਉਂਕਿ ਸੰਸਾਰ ਵਿੱਚ ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੈ ਸਭ ਕੋਏ। ਤੇ ਉਹ ਅੱਗੋਂ ਇਹ ਮੰਗ ਮੰਗਦਾ ਕਿ ਹਰ ਮਨੁੱਖ ਜਿਹੜਾ ਆ ਉਹਦੇ ਉੱਤੇ ਮੇਰਾ ਹੁਕਮ ਚੱਲੇ, ਸਾਰੇ ਸੰਸਾਰ ਵਿੱਚ ਮੇਰਾ ਨਾਂ ਹੋਵੇ। ਪਹਿਲਾਂ ਤੇ ਚਾਰ ਯੁੱਗਾਂ ਨਾਲੋਂ 10 ਗੁਣਾ ਜ਼ਿਆਦਾ ਉਮਰ ਹੋ ਜਾਵੇ, ਫਿਰ ਸਾਰੇ ਸੰਸਾਰ ਦੇ ਵਿੱਚ ਉਹਦਾ ਸਿੱਕਾ ਚੱਲੇ, ਸਾਰੇ ਮਨੁੱਖ, ਸਾਰਾ ਸੰਸਾਰ ਉਹਦੇ ਹੁਕਮ ਦੇ ਵਿੱਚ ਚੱਲੇ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਉਹਦਾ ਬੜਾ ਨਾਮ ਬਣ ਜਾਵੇ, ਨਾਮ ਖੱਟ ਕੇ ਸਾਰੇ ਸੰਸਾਰ ਵਿੱਚ ਉਹਦੀ ਸ਼ੋਭਾ ਹੋਵੇ। ਇੰਨਾ ਕੁਝ ਪ੍ਰਾਪਤ ਕਰਨ ਦੇ ਬਾਅਦ ਜੇ ਪਰਮਾਤਮਾ ਉਹਨੂੰ ਦੇ ਵੀ ਦਿੰਦਾ ਤੇ ਉਹਦੇ ਪੱਲੇ ਕੀ ਆ? ਉਹਦੇ ਪੱਲੇ ਕੁਛ ਵੀ ਨਹੀਂ। ਕਿਉਂ ਪੱਲੇ ਕੁਛ ਨਹੀਂ? ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ। ਜੇ ਪਰਮਾਤਮਾ ਦੀ ਨਜ਼ਰ ਹੀ, ਮਿਹਰ ਦਾ ਸਦਕਾ ਉਹਦੇ ਸਿਰ 'ਤੇ ਨਹੀਂ ਆ, ਮਿਹਰ ਭਰਿਆ ਹੱਥ ਉਹਦੇ ਸਿਰ 'ਤੇ ਉੱਤੇ ਨਹੀਂ ਆ ਪਰਮਾਤਮਾ ਦਾ, ਤਾਂ ਉਹ ਕਿਸੇ ਕੰਮ ਨਹੀਂ ਆਉਣਾ ਬੰਦਾ, ਕਿਸੇ ਕੰਮ ਵੀ ਇਹ ਸਾਰਾ ਕੁਛ ਨਹੀਂ ਆਉਣਾ। ਉਹ ਸੰਸਾਰ ਦੇ ਵਿੱਚ ਉਸ ਮਨੁੱਖ ਦੇ ਬਰਾਬਰ ਹੈ ਜਿਹਨੂੰ ਕੋਈ ਪੁੱਛਦਾ ਹੀ ਨਹੀਂ। ਜੇ ਪਰਮਾਤਮਾ ਦੀ ਨਜ਼ਰ ਦੇ ਵਿੱਚ ਉਹ ਨਹੀਂ ਆਇਆ, ਇੰਨਾ ਕੁਛ, ਇੰਨਾ ਲੰਮੀ ਉਮਰ ਭੋਗ ਕੇ, ਸਾਰਿਆਂ ਦੇ ਉੱਤੇ ਰਾਜ ਕਰਕੇ, ਸਾਰੀ ਮਨੁੱਖਤਾ ਦੇ ਉੱਤੇ ਰਾਜ ਕਰਕੇ ਜੇ ਉਹ ਪਰਮਾਤਮਾ ਨੂੰ ਨਹੀਂ ਪਾਇਆ ਨਾ, ਤੇ ਉਸ ਮਨੁੱਖ ਦੀ ਹਾਲਤ ਉਸ ਮਨੁੱਖ ਵਰਗੀ ਆ ਜਿਹੜਾ ਮਨੁੱਖ ਸੰਸਾਰ ਦੇ ਵਿੱਚ ਜਿਹਨੂੰ ਕੋਈ ਪੁੱਛਦਾ ਹੀ ਨਹੀਂ, ਜਿਹਦੀ ਕੋਈ ਬਾਤ ਹੀ ਨਹੀਂ ਪੁੱਛਦਾ। ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੀ। ਉਹਨੂੰ ਕੋਈ ਪੁੱਛਣ ਵਾਲਾ ਜਿਹਨੂੰ ਮਨੁੱਖ ਨੂੰ ਨਹੀਂ ਨਾ, ਉਸ ਵਰਗਾ ਉਹਦੇ ਹਾਲਾਤ ਬਣ ਜਾਂਦੇ ਆ ਜੇ ਪਰਮਾਤਮਾ ਉਹਦੇ ਉੱਤੇ ਮਿਹਰ ਦੀ ਨਜ਼ਰ ਨਹੀਂ ਕਰਦਾ, ਜੇ ਉਹ ਪਰਮਾਤਮਾ ਦੀ ਨਜ਼ਰਾਂ ਦੇ ਵਿੱਚ ਨਹੀਂ ਪਾਇਆ, ਜੇ ਉਹ ਪਰਮਾਤਮਾ ਨੂੰ ਚੰਗਾ ਨਹੀਂ ਲੱਗਿਆ।
ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਉਹ ਇੱਕ ਮਾਮੂਲੀ ਜਿਹਾ ਕੀੜੇ ਵਰਗਾ ਪਰਮਾਤਮਾ ਦੀ ਨਜ਼ਰਾਂ ਵਿੱਚ, ਪਰਮਾਤਮਾ ਦੀ ਨਜ਼ਰਾਂ ਦੇ ਵਿੱਚ ਉਹ ਕੀੜੇ ਵਰਗਾ ਆ, ਕਿਉਂਕਿ ਉਹਨੇ ਨਾਮ ਪਰਮਾਤਮਾ ਦਾ ਸਿਮਰਿਆ ਹੀ ਨਹੀਂ, ਨਾਮ ਨੂੰ ਉਹ ਭੁੱਲ ਗਿਆ। ਜਦੋਂ ਪਰਮਾਤਮਾ ਦੇ ਨਾਮ ਨੂੰ ਹੀ ਭੁੱਲ ਗਿਆ, ਇੰਨੀਆਂ ਜਾਇਦਾਦਾਂ, ਇੰਨੀ ਉਮਰ, ਇੰਨੀ ਹਕੂਮਤ ਹੁੰਦਿਆਂ ਹੋਇਆਂ ਵੀ ਜਦੋਂ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦਾ, ਫਿਰ ਪਰਮਾਤਮਾ ਦੇ ਉੱਤੇ ਖੁਸ਼ ਨਹੀਂ ਹੁੰਦਾ, ਪਰਮਾਤਮਾ ਦੇ ਉੱਤੇ ਮਿਹਰ ਦੀ ਨਜ਼ਰ ਨਹੀਂ ਮਾਰਦਾ। ਅਤੇ ਜਦੋਂ ਮਿਹਰ ਦੀ ਨਜ਼ਰ ਨਹੀਂ ਮਾਰਦਾ ਤਾਂ ਉਸ ਮਨੁੱਖ ਦੀ ਹਾਲਤ ਇੱਕ ਉਸ ਮਨੁੱਖ ਵਰਗੀ ਆ ਜਿਹਨੂੰ ਕੋਈ ਸੰਸਾਰ ਦੇ ਵਿੱਚ ਪੁੱਛਦਾ ਨਹੀਂ, ਅਤੇ ਜਿਹੜਾ ਕੀੜਾ, ਮਾਮੂਲੀ ਜਿਹਾ ਕੀੜਾ, ਕੀਟਾ ਅੰਦਰ ਕੀਟ ਕਰ, ਕੀੜਿਆਂ ਦੇ ਵਿੱਚ ਇੱਕ ਕੀੜਿਆਂ ਵਰਗਾ, ਕਿਉਂਕਿ ਪਰਮਾਤਮਾ ਉਹਨੂੰ ਦੋਸ਼ੀ ਮੰਨ ਲੈਂਦਾ। ਪਰਮਾਤਮਾ ਨੇ ਉਹਦੇ ਉੱਤੇ, ਅਕਾਲ ਪੁਰਖ ਨੇ ਉਹਦੇ ਉੱਤੇ ਦੋਸ਼ ਲਗਾ ਦਿੱਤਾ ਕਿ ਤੂੰ ਤੇ ਉਹਦਾ ਹੀ ਨਾਮ, ਪਰਮਾਤਮਾ ਦਾ ਹੀ ਨਾਮ ਭੁੱਲ ਗਿਆ, ਜਿਹਨੇ ਤੈਨੂੰ ਪੈਦਾ ਕੀਤਾ ਤੂੰ ਉਹਨੂੰ ਹੀ ਭੁੱਲ ਗਿਆ। ਨਾਨਕ ਨਿਰਗੁਣ ਗੁਣ ਕਰੈ, ਗੁਣਵੰਤਿਆਂ ਗੁਣ ਦੇ। ਹੁਣ ਨਾਨਕ ਕਹਿ ਰਿਹਾ ਕਿ ਅਕਾਲ ਪੁਰਖ ਉਹ ਇੰਨਾ ਸਮਰੱਥ ਆ ਕਿ ਨਿਰਗੁਣ, ਗੁਣਹੀਣ ਮਨੁੱਖ ਦੇ ਵਿੱਚ ਗੁਣ ਪੈਦਾ ਕਰਨ ਦੀ ਤਾਕਤ, ਸਮਰੱਥਾ ਰੱਖਣ ਵਾਲਾ ਅਕਾਲ ਪੁਰਖ ਉਹੀ ਮਨੁੱਖ ਦੇ ਵਿੱਚ ਗੁਣ ਪੈਦਾ ਕਰਦਾ। ਉਹੀ ਜਿਹੜੇ ਮਨੁੱਖ ਨੂੰ ਆਪਾਂ ਗੁਣੀ ਗਿਆਨੀ ਕਹਿੰਦੇ ਹਾਂ, ਉਹ ਗੁਣ ਕਿਹਦੇ ਬਖਸ਼ੇ ਹੋਏ ਆ? ਉਸੇ ਪਰਮਾਤਮਾ ਦੇ ਗੁਣ ਬਖਸ਼ੇ ਹੋਏ ਆ ਉਹ।
ਗੁਣੀ ਮਨੁੱਖਾਂ ਨੂੰ ਗੁਣ ਵੀ ਪਰਮਾਤਮਾ ਨੇ ਹੀ ਦਿੱਤੇ ਆ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣਵੰਤਿਆਂ। ਗੁਣੀ ਮਨੁੱਖਾਂ ਨੂੰ ਗੁਣ ਜਿਹੜੇ ਉਹ ਪਰਮਾਤਮਾ ਅਕਾਲ ਪੁਰਖ ਨੇ ਬਖਸ਼ੇ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਤੇਹਾ ਕੋਈ ਨਾ ਸੁਝਈ। ਇਹੋ ਜਿਹਾ ਪਰਮਾਤਮਾ ਅਕਾਲ ਪੁਰਖ ਵਰਗਾ ਹੋਰ ਕੋਈ ਮੈਨੂੰ ਨਜ਼ਰ ਵੀ ਨਹੀਂ ਆ ਰਿਹਾ, ਕਿਉਂਕਿ ਉਹ ਹੀ ਗੁਣਹੀਨ ਮਨੁੱਖ ਨੂੰ ਗੁਣ ਬਖਸ਼ਣ ਵਾਲਾ ਤੇ ਗੁਣੀ ਗਿਆਨੀ ਮਨੁੱਖ ਨੂੰ ਵੀ ਪਰਮਾਤਮਾ ਨੇ ਹੀ ਗੁਣਾਂ ਦੀ ਦੇਣ ਦਾਤ ਬਖਸ਼ੀ ਹੈ। ਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਜਿਹੜੀ ਆ ਨਾ, ਉਹ ਹੀ ਉਸ ਮਨੁੱਖ ਨੂੰ ਇੱਕ ਸਾਫ਼ ਸੁਥਰੀ ਜ਼ਿੰਦਗੀ ਬਖਸ਼ਦੀ ਆ, ਉੱਚਾ ਜੀਵਨ ਬਖਸ਼ਦੀ ਆ। ਜਿਤਨੀ ਵੀ ਉਮਰ ਆ ਉਹਦੀ ਯਾਦ ਦੇ ਵਿੱਚ ਬੀਤ ਜਾਵੇ ਤਾਂ ਇਹ ਵੀ ਉਸੇ ਦੀ ਬਖਸ਼ੀ ਹੋਈ ਉਮਰ ਆ। ਤੇ ਜਗਤ ਦੇ ਵਿੱਚ ਸ਼ੋਭਾ ਜਿਹਨੂੰ ਮਿਲ ਰਹੀ ਆ, ਜਿਹਦੀ ਇੱਜ਼ਤ ਹੋ ਰਹੀ ਆ, ਇਹ ਵੀ ਉਸੇ ਅਕਾਲ ਪੁਰਖ ਦੀ ਬਖਸ਼ੀ ਹੋਈ ਆ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ, ਅਕਾਲ ਪੁਰਖ ਤੋਂ ਬਗੈਰ ਹੋਰ ਕੋਈ ਨਹੀਂ ਆ ਜਿਹੜਾ ਮਨੁੱਖ ਨੂੰ ਉਮਰ ਬਖਸ਼ਦਾ, ਉਸ ਨੂੰ ਸੋਹਣੇ ਗੁਣ ਬਖਸ਼ਦਾ, ਉਸ ਨੂੰ ਦੌਲਤ ਦਿੰਦਾ, ਉਸ ਨੂੰ ਜਗਤ ਦੇ ਵਿੱਚ ਵਡਿਆਈ ਬਖਸ਼ਦਾ। ਤੇ ਫਿਰ ਮੰਗਣਾ ਕੀ ਚਾਹੀਦਾ? ਜਿਸ ਨੂੰ ਅਸੀਂ ਅਰਦਾਸ ਕਹਿੰਦੇ ਹਾਂ, ਅਰਦਾਸ ਕੀ ਕਰਨੀ ਚਾਹੀਦੀ ਆ? ਜੇ ਅਰਦਾਸ ਅਸੀਂ ਦੌਲਤਾਂ ਮੰਗਣ ਦੀ ਆ, ਉਮਰਾਂ ਮੰਗਣ ਲਈ, ਰਾਜ ਭਾਗ ਮੰਗਣ ਲਈ ਅਰਦਾਸ ਕੀਤੀ, ਜੇ ਪਰਮਾਤਮਾ ਨੇ ਦੇ ਵੀ ਦਿੱਤਾ ਤੇ ਕੀ ਸਾਡੀ ਅੱਗੋਂ ਮੰਗਣ ਦੀ ਆਦਤ ਜਿਹੜੀ ਆ ਉਹ ਖਤਮ ਹੋ ਜਾਏਗੀ? ਅਸੀਂ ਮੰਗਣਾ ਛੱਡ ਦੇਵਾਂਗੇ? ਨਹੀਂ, ਅਸੀਂ ਰੋਜ਼ ਇਹੀ ਅਰਦਾਸਾਂ ਕਰਦੇ ਹਾਂ। ਸਾਡੀਆਂ ਜੋ ਦੁੱਖ ਤਕਲੀਫਾਂ ਆ ਉਹ ਅਸੀਂ ਗੁਰੂ ਦੇ ਅੱਗੇ ਜਾ ਕੇ ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਗੁਰੂ ਕੋਲੋਂ ਮੰਗਣਾ ਕਰਦੇ ਹਾਂ।
ਪਰ ਜੇ ਅਸੀਂ ਉਸ ਅਕਾਲ ਪੁਰਖ ਕੋਲੋਂ ਉਸ ਦੀ ਮਿਹਰ, ਉਸ ਦੀ ਨਜ਼ਰ ਮੰਗ ਲਈਏ ਤੇ ਬਾਕੀ ਤਾਂ ਸਭ ਕੁਝ ਫਿਰ ਉਹਦੇ ਵਿੱਚ ਹੀ ਆ ਜਾਣਾ। ਹੋਰ ਕਿਸੇ ਚੀਜ਼ ਮੰਗਣ ਦੀ ਲੋੜ ਨਹੀਂ ਰਹਿ ਜਾਣੀ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮੰਗਣਾ ਕੀ ਹੈ ਫਿਰ? ਉਸ ਦੀ ਮਿਹਰ, ਉਸ ਦੀ ਨਜ਼ਰ, ਉਸ ਦਾ ਨਾਮ, ਗੁਰੂ ਦੀ ਸ਼ਰਨ। ਤੇ ਅਰਦਾਸ ਫਿਰ ਇਹ ਹੋਣੀ ਚਾਹੀਦੀ ਹੈ ਕਿ ਪਰਮਾਤਮਾ ਤੂੰ ਮੈਨੂੰ ਅਰਦਾਸ ਕਰਨ ਦੀ ਜੁਗਤੀ ਵੀ ਬਖਸ਼ ਦੇ। ਮੈਂ ਤੇਰੇ ਦਰ 'ਤੇ ਅਰਦਾਸ ਕਰਨੀ ਆ, ਮੈਂ ਕਿਸ ਤਰ੍ਹਾਂ ਅਰਦਾਸ ਕਰਾਂ? ਮੈਂ ਤੇ ਮੂੜ ਹਾਂ, ਅਗਿਆਨੀ ਹਾਂ। ਮੈਨੂੰ ਪਹਿਲਾਂ ਤਾਂ ਅਰਦਾਸ ਕਰਨ ਦੀ ਜਾਚ ਸਿਖਾ ਦੇ। ਮੈਂ ਤੇਰੇ ਦਰ 'ਤੇ ਆ ਕੇ ਫਰਿਆਦ ਕਰਨੀ ਆ ਤੇ ਮੈਂ ਕਿਹੜੀ ਫਰਿਆਦ ਕਰਾਂ ਜਿਸ ਨਾਲ ਮੈਨੂੰ ਤੇਰੀ ਮਿਹਰ ਪ੍ਰਾਪਤ ਹੋ ਜਾਵੇ, ਤੇਰੀ ਨਜ਼ਰ ਪ੍ਰਾਪਤ ਹੋ ਜਾਵੇ, ਤੇਰਾ ਨਾਮ ਪ੍ਰਾਪਤ ਹੋ ਜਾਵੇ। ਤੇ ਫਿਰ ਉਸ ਪਰਮਾਤਮਾ ਕੋਲੋਂ ਜਦੋਂ ਦਾਤ ਮੰਗਾਂਗੇ ਨਾਮ ਦੀ, ਉਸ ਦਾ ਮਿਹਰ ਭਰਿਆ ਹੱਥ ਮੰਗਾਂਗੇ ਅਕਾਲ ਪੁਰਖ ਕੋਲੋਂ, ਤਾਂ ਉਸ ਪਰਮਾਤਮਾ ਦੀ ਨਜ਼ਰ ਜਦੋਂ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਜਦੋਂ ਉਹਦਾ ਟਿਕ ਜਾਏਗਾ, ਸਾਡਾ ਮਨ ਉਹਦੇ ਚਰਨਾਂ ਨਾਲ ਜੁੜ ਜਾਏਗਾ, ਤਾਂ ਇਹ ਦੁਨੀਆ ਦੀਆਂ ਦਾਤਾਂ ਜਿਹੜੀਆਂ ਉਹ ਸਭ ਥੱਲੇ ਰਹਿ ਜਾਣਗੀਆਂ। ਨਹੀਂ ਤੇ ਅਸੀਂ ਆਪਣੀਆਂ ਅਰਦਾਸਾਂ ਦੇ ਵਿੱਚ, ਫਰਿਆਦਾਂ ਦੇ ਵਿੱਚ ਮੰਗ ਮੰਗ ਕੇ, ਮੰਗ ਮੰਗ ਕੇ ਕਦੀ ਥੱਕਾਂਗੇ ਨਹੀਂ, ਕਿਉਂਕਿ ਅਸੀਂ ਤਾਂ ਦੁਨਿਆਵੀ ਪਦਾਰਥ ਮੰਗ ਰਹੇ ਹਾਂ, ਲੰਮੀ ਉਮਰ ਮੰਗ ਰਹੇ ਹਾਂ, ਚੌਧਰ ਮੰਗ ਰਹੇ ਹਾਂ, ਸ਼ੋਹਰਤ ਮੰਗ ਰਹੇ ਹਾਂ, ਰਾਜ ਭਾਗ ਮੰਗ ਰਹੇ ਹਾਂ। ਫਿਰ ਇਹ ਅਰਦਾਸ ਕਿਸ ਤਰ੍ਹਾਂ ਕਰਨੀ ਆ? ਉਹ ਤੇ ਗੁਰੂ ਅਕਾਲ ਪੁਰਖ ਮਿਹਰ ਕਰੇ, ਸਾਨੂੰ ਫਰਿਆਦ ਕਰਨ ਦੀ, ਅਰਦਾਸ ਕਰਨ ਦੀ ਜਾਚ ਦੱਸ ਦੇਵੇ ਕਿ ਹੇ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ, ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੀਂ, ਮੈਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜੇ ਮੇਰੀ ਅਰਦਾਸ ਮੰਨਣੀ ਆ, ਜੇ ਮੇਰੀ ਅਰਦਾਸ ਪੂਰੀ ਕਰਨੀ ਆ, ਤੇ ਇਹ ਅਰਦਾਸ ਪੂਰੀ ਕਰ ਦੇ ਕਿ ਮੈਨੂੰ ਤੇਰੇ ਚਰਨਾਂ ਨਾਲ ਮੇਰਾ ਮਨ ਜੁੜ ਜਾਵੇ, ਤੇਰਿਆਂ ਚਰਨਾਂ ਨਾਲ ਮੇਰੀ ਸੁਰਤ ਜੁੜ ਜਾਵੇ, ਮੈਂ ਸਦਾ ਤੇਰਿਆਂ ਚਰਨਾਂ ਨਾਲ ਜੁੜਾ ਰਵਾਂ, ਤੇਰੇ ਨਾਮ ਨੂੰ ਸਿਮਰਦਾ ਰਵਾਂ, ਤੇਰੀ ਬਖਸ਼ਿਸ਼ ਪ੍ਰਾਪਤ ਕਰਦਾ ਰਵਾਂ। ਸਿਰਫ ਇਹ ਅਰਦਾਸ ਜਿਹੜੀ ਆ ਤੂੰ ਮੇਰੀ ਪੂਰੀ ਕਰ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਸੰਸਾਰ ਵਿੱਚੋਂ। ਇਸ ਤਰ੍ਹਾਂ ਦੀ ਅਰਦਾਸ ਜਿਹੜੀ ਆ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਕਰਨੀ ਹੈ। ਤੇ ਇਹੋ ਹੀ ਅਰਦਾਸ, ਹੇ ਅਕਾਲ ਪੁਰਖ ਮੇਰੀ ਪੂਰੀ ਕਰ ਦੇ, ਹੋਰ ਕੋਈ ਮੇਰੀ ਅਰਦਾਸ ਪੂਰੀ ਨਾ ਕਰੀਂ, ਕਿਉਂਕਿ ਮੈਂ ਭੁੱਲਿਆ ਰਿਹਾ, ਮੈਨੂੰ ਅਰਦਾਸ ਕਰਨ ਦੀ ਜਾਚ ਹੀ ਨਹੀਂ ਆਈ, ਮੈਨੂੰ ਤੇਰੇ ਦਰ ਤੋਂ ਮੰਗਣਾ ਹੀ ਨਹੀਂ ਆਇਆ। ਤੂੰ ਬਖਸ਼ਿਸ਼ ਕੀਤੀ ਆ, ਗੁਰੂ ਦੇ ਲੜ ਲਾਇਆ, Guru Granth Sahib ਦੇ ਲੜ ਲਾਇਆ, ਤਾਂ ਮੈਨੂੰ ਅਰਦਾਸ ਕਰਨ ਦੀ ਸੋਝੀ ਬਖਸ਼ੀ ਆ। ਕਿਉਂਕਿ ਤੈਨੂੰ ਜਦੋਂ ਤੇਰੇ ਨਾਮ ਨੂੰ ਮੰਗ ਲਵਾਂਗਾ, ਤੇਰੇ ਚਰਨਾਂ ਦੇ ਵਿੱਚ ਅਰਦਾਸ ਕਰਾਂਗਾ ਕਿ ਮੇਰਾ ਮਨ ਤੇਰਿਆਂ ਚਰਨਾਂ ਵਿੱਚ ਜੁੜ ਜਾਵੇ, ਇਹ ਅਰਦਾਸ ਮੇਰੀ ਪੂਰੀ ਕਰ ਦੇ, ਤਾਂ ਫਿਰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਰਹਿ ਜਾਣੀ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਦੀ ਭੁੱਖ। ਭੁੱਖ ਮਿਟ ਜਾਣੀ ਆ। ਤੇਰੇ ਤੋਂ ਬਗੈਰ ਹੋਰ ਜੋ ਕੁਝ ਵੀ ਮੰਗਾਂਗੇ ਉਹ ਦੁੱਖਾਂ ਨਾਲ, ਸਿਰ ਦੁੱਖਾਂ ਦੇ ਦੁੱਖ, ਉਹ ਸਿਰ ਪੀੜ ਹੋਰ ਵਧੇਗੀ, ਸਿਰ ਦੇ ਉੱਤੇ ਹੋਰ ਭਾਰ ਪਏਗਾ, ਬੋਝ ਪਏਗਾ, ਹੋਰ ਦੁਨੀਆ ਦੇ ਕਾਰ ਵਿਹਾਰ ਦੇ ਵਿੱਚ ਫਸ ਕੇ ਰਹਿ ਜਾਵਾਂਗੇ, ਇਹਨਾਂ ਦੁਨਿਆਵੀ ਪਦਾਰਥਾਂ ਦੇ ਵਿੱਚ ਫਸ ਕੇ ਰਹਿ ਜਾਵਾਂਗੇ। ਇਸ ਕਰਕੇ ਮੈਂ ਤੇਰੇ ਅੱਗੇ ਅਰਦਾਸ ਕਰਦਾ ਹਾਂ। ਅਰਦਾਸ ਇਹੀ ਕਰਨੀ ਚਾਹੀਦੀ ਹੈ, ਵਿਣ ਤੁਧ ਹੋਰ ਜੇ ਮੰਗਣਾ, ਜੇ ਮੰਗਣਾ ਹੀ ਤੇ ਉਸ ਅਕਾਲ ਪੁਰਖ ਨੂੰ ਮੰਗ, ਤੇਰੇ ਤੋਂ ਬਗੈਰ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇਰੀ ਨਜ਼ਰ ਤੇਰੀ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਟਿਕ ਜਾਵੇ ਤੇ ਮੇਰਾ ਮਨ ਤੇਰਿਆਂ ਚਰਨਾਂ ਵਿੱਚ ਜੁੜ ਜਾਵੇ, ਤੇਰੇ ਨਾਮ ਦੇ ਵਿੱਚ ਜੁੜ ਜਾਵੇ, ਗੁਰੂ ਦੀ ਸੰਗਤ ਮਿਲ ਜਾਵੇ। ਇਹੀ ਮੇਰੀ ਅਰਦਾਸ ਪੂਰੀ ਕਰੀਂ। ਹੋਰ ਮੈਂ ਜੇ ਕੋਈ ਅਰਦਾਸ ਕਰਾਂ ਵੀ ਤੇ ਉਹ ਕਦੇ ਮੇਰੀ ਉਹ ਅਰਦਾਸ ਪੂਰੀ ਨਾ ਕਰੀਂ। ਸਿਰਫ ਇਹੀ ਅਰਦਾਸ ਪੂਰੀ ਕਰੀਂ ਕਿ ਮੈਨੂੰ ਤੇਰਾ ਪਿਆਰ ਭਰਿਆ ਹੱਥ ਮੇਰੇ ਸਿਰ ਤੇ ਟਿਕ ਜਾਵੇ, ਤੇਰੀ ਮਿਹਰ ਭਰੀ ਨਜ਼ਰ ਮੇਰੇ ਤੇ ਬਣੀ ਰਵੇ, ਮੇਰਾ ਮਨ ਤੇਰਿਆਂ ਚਰਨਾਂ ਵਿੱਚ ਜੁੜਿਆ ਰਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।